ਲੁਟੇਰਿਆਂ ਨੇ ਮੋਟਰਸਾਈਕਲ ਨੂੰ ਲੱਤ ਮਾਰ ਦੋ ਬਜ਼ੁਰਗਾਂ ਨੂੰ ਲੁੱਟਿਆ। ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਹਾਮਦ ਦੇ ਰਹਿਣ ਵਾਲੇ ਦੋ ਬਜ਼ੁਰਗ ਮੋਟਰਸਾਈਕਲ ਤੇ ਜਾ ਰਹੇ ਸਨ, ਜਿਨ੍ਹਾਂ ਨੂੰ ਅਣਪਛਾਤੇ ਮੁੰਡਿਆਂ ਦੇ ਵੱਲੋਂ ਉਹਨਾਂ ਦੇ ਮੋਟਰਸਾਈਕਲ ਨੂੰ ਲੱਤ ਮਾਰ ਕੇ ਡੇਗ ਦਿੱਤਾ ਅਤੇ ਉਸ ਬਜ਼ੁਰਗ ਨੇ ਇਹ ਵੀ ਦੱਸਿਆ ਕਿ ਲੱਤ ਮਾਰਨ ਤੋਂ ਬਾਅਦ ਉਹ ਲੁਟੇਰੇ ਆਪ ਵੀ ਡਿੱਗ ਪਏ ਅਤੇ ਬਜ਼ੁਰਗਾਂ ਨੇ ਦੱਸਿਆ ਕਿ ਇਸ ਮੌਕੇ ਤੇ ਉਹਨਾਂ ਨੇ ਡਿੱਗੇ ਹੋਏ ਬਜ਼ੁਰਗਾਂ ਦੀਆਂ ਜੇਬਾਂ ਫਰੋਲਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਹਨਾਂ ਵਿੱਚੋਂ ਅਵਤਾਰ ਸਿੰਘ ਪੀੜਤ ਨੇ ਮੌਕੇ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਨੇੜੇ ਸਥਿਤ ਸ਼ੈਲਰ ਚੋਂ ਬੰਦੇ ਭੱਜ ਕੇ ਉਹਦੇ ਕੋਲੇ ਮਦਦ ਲਈ ਆਏ ਤਾਂ ਉਹ ਮੋਟਰਸਾਈਕਲ ਵਾਲੇ ਲੁਟੇਰੇ ਉਸ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਜ਼ਖਮੀਆਂ ਨੂੰ ਲੋਕਾਂ ਦੇ ਵੱਲੋਂ ਲਾਗਲੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੇ ਸੱਟਾਂ ਕਾਫੀ ਦੱਸੀਆਂ ਜਾ ਰਹੀਆਂ ਨੇ। ਡਾਕਟਰਾਂ ਦੇ ਦੱਸਣ ਮੁਤਾਬਕ ਸੁਖਦੇਵ ਸਿੰਘ ਕਾਫੀ ਨਾਜ਼ੁਕ ਹਾਲਤ ਵਿੱਚ ਹੈ ਤੇ ਉਸ ਦੇ ਸਿਰ ਉੱਪਰ ਗਹਿਰੀ ਸੱਟ ਵੱਜੀ ਅਤੇ ਸੁਖਦੇਵ ਸਿੰਘ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਹੈ।
ਕੀ ਨਾਮ ਹੈ ਜੀ ਤੁਹਾਡਾ?
ਲਵਪ੍ਰੀਤ ਸਿੰਘ।
ਕੀ ਵਾਕਿਆ ਹੋਇਆ ਤੁਹਾਡੇ ਫਾਦਰ ਸਾਹਿਬ ਨਾਲ?
ਇਹ ਆ ਰਹੇ ਸੀ ਪਿੰਡ ਤੋਂ, ਹਮਦ ਵਾਲੇ ਉਤਾਰ ਤੋਂ ਫਿਰੋਜ਼ਪੁਰ ਆ ਰਹੇ ਸੀਗੇ ਅਤੇ ਰਸਤੇ ਦੇ ਵਿੱਚ ਤਿੰਨ ਜਣੇ ਆਏ ਆ, ਉਹਨਾਂ ਬੈਕ ਸਾਈਡ ਤੋਂ ਲੱਤ ਮਾਰੀ ਮੋਟਰਸਾਈਕਲ ਨੂੰ, ਡਿੱਗ ਪਏ ਨੇ ਅਤੇ ਜੋ ਮੇਰੇ ਫਾਦਰ ਸਾਹਿਬ ਦੇ ਸਿਰ 'ਚ ਸੱਟ ਲੱਗ ਗਈ ਅਤੇ ਨਾਲ ਮੇਰਾ ਤਾਇਆ ਸੀਗਾ, ਉਹਨਾਂ ਦੇ ਸੱਟਾਂ ਲੱਗੀਆਂ ਅਤੇ ਜਿਹੜਾ ਉਹਨਾਂ ਦੇ ਨਾਲ ਤਿੰਨ ਜਣੇ ਸੀਗੇ, ਤਿੰਨਾਂ 'ਚੋਂ ਇੱਕ ਦੇ ਸੱਟ ਲੱਗੀ ਆ, ਉਹ ਵੀ ਡਿੱਗੇ ਨਾਲ ਅਤੇ ਮੋਟਰਸਾਈਕਲ ਲੱਗੇ ਸੀ ਖੋਹਣ, ਨਾਲ ਪੈਸੇ ਸੀ, ਪੈਸੇ ਵੀ ਲੱਗੇ ਸੀ ਖੋਹਣ। ਅਤੇ ਬਾਅਦ ਦੇ ਵਿੱਚ ਇੰਨਾ ਤਾਏ ਨੇ ਰੌਲਾ ਪਾਇਆ, ਡੈਡੀ ਮੇਰੇ ਨੂੰ ਤਾਂ ਹੋਸ਼ ਨਹੀਂ ਰਹੀ ਅਤੇ ਇਹਨੇ ਰੌਲਾ ਪਾਇਆ ਅਤੇ ਉਹਨੇ ਨੂੰ ਸ਼ੈਲਰ ਦੇ ਵਿੱਚ ਇੱਕ ਬੰਦਾ ਸੀਗਾ, ਉਹ ਭੱਜ ਕੇ ਬਾਹਰ ਆਇਆ। ਉਹ ਜਦੋਂ ਆਇਆ ਅਤੇ ਉਹ ਉੱਠ ਕੇ ਭੱਜ ਉੱਠਿਆ ਉੱਥੋਂ।
ਤੇ ਉਹ ਜਦੋਂ ਤੁਹਾਨੂੰ ਪਤਾ ਕੁਛ ਵੀ ਕਿ ਉਹਨਾਂ ਨੇ ਮੂੰਹ ਬੰਨੇ ਹੋਏ ਸੀ ਜਾਂ ਬਿਨਾਂ ਢੱਕੇ ਮੂੰਹ ਢੱਕੇ ਸੀ ਜਾਂ ਨਹੀਂ ਢੱਕੇ?
ਨਹੀਂ ਜੀ, ਇਸ ਗੱਲ ਦਾ ਨਹੀਂ ਮੈਨੂੰ ਪਤਾ ਕਿਉਂਕਿ ਆਪਾਂ ਕੋਲ ਨਹੀਂ ਸੀ ਹੈਗੇ। ਹਾਂਜੀ।
ਤੇ ਤੁਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਇਹਦੀ ਸੂਚਨਾ ਦਿੱਤੀ?
ਸੂਚਨਾ ਨਹੀਂ ਦਿੱਤੀ ਹੈ।
ਨਹੀਂ ਦਿੱਤੀ।
ਹਾਂਜੀ।
ਤੇ ਇਸ ਤੋਂ ਪਹਿਲਾਂ ਤੁਸੀਂ ਸਿਵਲ ਹਸਪਤਾਲ ਲੈ ਕੇ ਗਏ ਸੀ?
ਹਾਂਜੀ, ਸਿਵਲ 'ਚ ਹੈਗੇ।
ਉਹਨਾਂ ਨੇ ਫਿਰ ਕੀ ਕਿਹਾ?
ਉਹ ਮੈਂ ਮੌਕੇ 'ਤੇ ਕੋਲ ਨਹੀਂ ਸੀ ਜੀ।
ਆ ਬਾਗੀ ਹਸਪੀਟਲ ਤੋਂ ਪਹਿਲਾਂ ਤੁਸੀਂ ਜਿਹੜੇ ਸੀ ਉਹ ਕਿੱਥੇ ਸਿਵਲ ਚ ਗਏ ਸੀ?
ਹਾਂਜੀ, ਸਿਵਲ 'ਚ ਗਏ।
ਕੀ ਕਿਹਾ ਉਹਨਾਂ ਨੇ?
ਸਿਵਲ ਵਾਲਿਆਂ ਨੇ ਕਿਹਾ ਸੀ, ਉਹਨਾਂ ਰੈਫਰ ਕਰਤਾ ਸੀ ਫਰੀਦਕੋਟ। ਫਰੀਦਕੋਟ ਜਾਣ ਦੀ ਕੰਡੀਸ਼ਨ ਨਹੀਂ ਸੀ ਹੈਗੀ, ਫਿਰ ਅਸੀਂ ਬਾਗੀ ਹਸਪੀਟਲ 'ਚ ਲੈ ਕੇ ਆਏ ਉਹਨਾਂ ਨੂੰ।
ਹੁਣ ਬਾਗੀ ਹਸਪਤਾਲ ਵਾਲੇ ਡਾਕਟਰ ਕੀ ਕਹਿ ਰਹੇ ਤੁਹਾਡੇ ਫਾਦਰ ਸਾਹਿਬ ਦੇ ਬਾਰੇ?
ਉਹਨਾਂ ਕਹਿ ਰਹੇ ਆ ਕਿ ਹਾਲੇ ਦੇਖਦੇ ਹਾਂ, ਕੋਈ ਦੱਸਿਆ ਨਹੀਂ ਗਾ ਉਹਨਾਂ ਨੇ ਅਤੇ ਵੈ
ਹਾਲਾਤ ਹਾਲਤ ਕਿਸ ਤਰ੍ਹਾਂ ਦੀ ਹੈ?
ਹਾਲੇ ਹਾਲਤ ਨਾਜ਼ੁਕ ਹੀ ਹੈ, ਜ਼ਿਆਦਾ ਠੀਕ ਨਹੀਂ ਹੈਗੀ। ਹਾਂਜੀ।
ਕੀ ਮੰਗ ਕਰਨਾ ਚਾਹੋਗੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਮੰਗ ਇਹੀ ਕਰ ਰਹੇ ਹਾਂ ਕਿ ਜੋ ਬੰਦੇ ਉਹਨਾਂ ਨੂੰ ਫੜਿਆ ਜਾਵੇ ਅਤੇ ਲੁੱਟਾਂ ਖੋਹਾਂ ਹੁਣ ਬੰਦ ਕੀਤੀਆਂ ਜਾਣ ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਮਾਹੌਲ ਹੋਇਆ ਪਿਆ ਅੱਜ ਕੱਲ੍ਹ। ਹਾਂਜੀ।
ਸਿਰਫ ਪੇਸ਼ੈਂਟ ਆਇਆ ਹੈ ਜਿਹਦਾ ਕਿ ਦੱਸਿਆ ਗਿਆ ਵੀ ਉਹ ਮੋਟਰਸਾਈਕਲ ਤੋਂ ਲੁੱਟ ਖੋਹ ਕਰਨ ਵਾਸਤੇ ਡਿੱਗ ਪਏ ਸੀ।
ਜੀ।
ਕੀ ਕੰਡੀਸ਼ਨ ਪੇਸ਼ੈਂਟ ਦੀ?
ਪੇਸ਼ੈਂਟ ਨੂੰ ਸਿਰ ਦੀ ਸੱਟ ਹੈਗੀ ਹੈ ਜੀ, ਤੇ ਜਦੋਂ ਆਇਆ ਸੀਗਾ ਪੇਸ਼ੈਂਟ ਉਹਦਾ ਸਾਹ ਬੰਦ ਪੈ ਰਿਹਾ ਸੀਗਾ, ਇਸ ਕਰਕੇ ਉਹ ਵੈਂਟੀਲੇਟਰ ਤੇ ਲਿਆ ਹੈ। ਹਜੇ ਇਹਨਾਂ ਦਾ ਸੀਟੀ ਸਕੈਨ ਵਗੈਰਾ ਹੋਏਗਾ, ਫਿਰ ਪਤਾ ਲੱਗੇਗਾ ਕਿ ਕਿੰਨੀ ਕੁ ਅੰਦਰੂਨੀ ਸੱਟ ਹੈ, ਆਪਰੇਸ਼ਨ ਹੋਣਾ ਹੈ ਜਾਂ ਦਵਾਈਆਂ ਤੇ ਹੋਏਗਾ, ਪਰ ਹਜੇ ਹਾਲਤ ਗੰਭੀਰ ਹੈ ਕਾਫੀ ਜ਼ਿਆਦਾ, ਜਾਨ ਦਾ ਖਤਰਾ ਪੂਰਾ ਹੈ।
ਇਹ ਜਦੋਂ ਕਿੰਨੀ ਕੁ ਦੇਰ ਬਾਅਦ ਤੁਹਾਨੂੰ ਕਨਫਰਮ ਹੋ ਜਾਏਗਾ ਵੀ ਇਹ? ਆਊਟ
ਇਹ ਹਜੇ ਵੈਂਟੀਲੇਟਰ ਤੇ ਨੇ, ਪੰਦਰਾਂ ਵੀਹ ਮਿੰਟ ਤੱਕ ਅਸੀਂ ਸੀਟੀ ਸਕੈਨ ਕਰਾਵਾਂਗੇ ਇਹਨਾਂ ਦਾ, ਉਸ ਤੋਂ ਬਾਅਦ ਜਿਹੜਾ ਹੈ ਦੇਖਾਂਗੇ ਅੱਗੇ ਕਿ ਜਾਨ ਕਿੰਨਾ ਕੁ ਖਤਰਾ ਹੈ, ਆਪਰੇਸ਼ਨ ਹੋਣਾ ਹੈ ਜਾਂ ਦਵਾਈਆਂ ਤੇ ਸਿਰ ਤੇ ਰਹਿਣਾ।
ਇਹ ਸਿਰ ਤੇ ਕੀ ਅੰਦਰੂਨੀ ਸੱਟ ਹੈ ਜਾਂ ਬਾਹਰ ਕੋਈ ਟਾਂਕੇ ਲੱਗੇ ਹੋਏ?
ਨਹੀਂ, ਅੰਦਰੂਨੀ ਸੱਟ ਹੈ ਜੀ, ਬਾਹਰ ਹਜੇ ਓਪਨ ਕੋਈ ਵੂੰਡ ਨਹੀਂ ਹੈਗੀ, ਅੰਦਰੂਨੀ ਸੱਟ ਹੀ ਹੈਗੀ ਹੈ, ਬਾਹਰ ਟਾਂਕੇ ਨਹੀਂ ਲੱਗੇ ਕੋਈ ਵੀ।